ਸਤਿ ਸ੍ਰੀ ਅਕਾਲ ਦੋਸਤੋ, ਅੱਜ ਲੈ ਕੇ ਆਏ ਆ ਜੈਕਟ ਦੇ ਡਿਜ਼ਾਈਨ। ਫੋਰ ਪਾਕਟ ਡਿਜ਼ਾਈਨ ਹੈ ਜੀ, ਪ੍ਰੀਮੀਅਮ ਕੁਆਲਿਟੀ ਹੈ। ਦੇਖੋ ਜੀ, ਫੋਰ ਪਾਕਟ ਦਾ ਡਿਜ਼ਾਈਨ ਹੈ ਔਰ ਕੁਆਲਿਟੀ ਸੁਪੀਰੀਅਰ ਰਹੇਗੀ, ਕੁਆਲਿਟੀ ਬੈਸਟ ਹੈ ਜੀ, ਪ੍ਰੋਪਰ ਕੁਆਲਿਟੀ ਹੈ। ਤੇ ਇਹਦਾ ਆਫਰ ਪ੍ਰਾਈਸ ਅੱਜ ਦਾ ਹੈਗਾ ਜੀ 499, 1000 ਰੁਪਏ ਦੇ ਵਿੱਚ ਦੋ ਪੀਸ। ਕਲਰ ਇਹਦੇ ਵਿੱਚ ਅਵੇਲੇਬਲ ਹੈਗੇ ਆ ਜੀ। ਉਸ ਤੋਂ ਬਾਅਦ ਅਗਲੀ ਵੈਰਾਈਟੀ ਆਪਣੇ ਕੋਲ ਪਿਓਰ ਨੀਟਡ ਕੁਆਲਿਟੀ ਹੈ, ਬੈਸਟ ਕੁਆਲਿਟੀ ਦੇ ਵਿੱਚ ਹੈ ਜੀ। ਦੇਖੋ, superior quality, best to best. ਸਾਰੇ ਇਹਦੇ ਵਿੱਚ ਆਪਾਂ ਨੂੰ ਕਲਰ ਡਿਜ਼ਾਈਨ ਮਿਲ ਜਾਣਗੇ ਜੀ, ਸਾਰੇ ਸਾਈਜ਼ ਅਵੇਲੇਬਲ ਹੈ ਜੀ। 699 ਦੇ ਵਿੱਚ, 699 ਰੁਪਏ ਦੇ ਵਿੱਚ ਪਿਓਰ ਨੀਟਡ ਦੀ ਕੁਆਲਿਟੀ ਹੈ ਜੀ। ਤਾਂ ਅਗਲਾ ਡਿਜ਼ਾਈਨ ਆਪਣੇ ਕੋਲੇ ਫੁੱਲ ਬਲੇਜ਼ਰ, ਪ੍ਰੋਪਰ ਕੁਆਲਿਟੀ ਦਾ ਪੀਸ ਹੈ ਜੀ। ਫੋਰ ਪਾਕਟ ਦਾ ਡਿਜ਼ਾਈਨ ਹੈ with new design. Market price ਤੁਹਾਨੂੰ 3000 ਪਲੱਸ ਮਿਲੇਗਾ ਤੇ ਆਪਣੇ ਕੋਲ ਤੁਹਾਨੂੰ 1999 ਰੁਪਏ ਦੇ ਵਿੱਚ ਪ੍ਰੋਪਰ ਕੁਆਲਿਟੀ, ਪਿਓਰ ਕੋਟਰਾਈਜ਼ ਦਾ ਮਾਲ ਹੈ ਜੀ। ਤੁਸੀਂ ਨੇੜੇ ਇਸ ਨੂੰ ਕਲੋਜ਼ ਕਰਕੇ ਦੇਖ ਸਕਦੇ ਹੋ। ਪਿਓਰ ਕੋਟਰਾਈਜ਼ ਦਾ ਮਾਲ ਹੈ ਤੇ ਬੈਸਟ ਕੁਆਲਿਟੀ ਹੈ ਜੀ, ਸਭ ਤੋਂ ਵਧੀਆ ਕੁਆਲਿਟੀ ਹੈ ਜੀ। ਸੋ ਆਪਣੀ ਦੁਕਾਨ ਸਰਦਾਰ ਜੀ ਫੈਸ਼ਨ ਹੱਬ, ਪਿੰਡ ਮੱਲਣ, ਸ੍ਰੀ ਮੁਕਤਸਰ ਸਾਹਿਬ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਪਹੁੰਚੋ ਜੀ ਤੇ ਵੱਧ ਤੋਂ ਵੱਧ ਲਾਭ ਉਠਾਓ। ਸਤਿ ਸ੍ਰੀ ਅਕਾਲ ਜੀ।